Rabb De Rang ਅਲਿਫ਼ ਲੈਲਾ ਕਹਾਣੀਆਂ ਤਹਿਤ ਅੱਜ ਦੀ ਕਹਾਣੀ। ਇੱਕ ਦਿਨ ਖਲੀਫਾ ਤੇ ਉਸ ਦਾ ਵੱਡਾ ਵਜ਼ੀਰ ਸੌਦਾਗਰਾਂ ਦੇ ਭੇਸ ਵਿੱਚ ਬਗਦਾਦ ਸ਼ਹਿਰ ਦੀਆਂ ਗਲੀਆਂ ਵਿੱਚ ਲੰਘ ਰਹੇ ਸਨ। ਅਚਾਨਕ ਉਹਨਾਂ ਨੇ ਇੱਕ ਬੜਾ ਆਲੀਸ਼ਾਨ ਮਕਾਨ ਵੇਖਿਆ, ਜਿਹੜਾ ਨਵਾਂ ਹੀ ਬਣਿਆ ਸੀ। ਪੁੱਛਣ ਤੋਂ ਪਤਾ ਲੱਗਾ ਕਿ ਉਹ ਮਕਾਨ ਗੋਗੀਆ ਹਸਨ ਨਾਮੀ ਇੱਕ ਰੱਸੀਆਂ ਵੱਟਣ ਵਾਲੇ ਦਾ ਹੈ, ਜਿਹੜਾ ਪਹਿਲਾਂ ਤਾਂ ਬੜਾ ਗਰੀਬ ਸੀ, ਪਰ ਹੁਣ ਸ਼ਹਿਰ ਦੇ ਵੱਡੇ ਧਨਾਢਾਂ ਵਿੱਚੋਂ ਗਿਣਿਆ ਜਾਂਦਾ ਹੈ। ਇਹ ਗੱਲ ਸੁਣ ਕੇ ਖਲੀਫੇ ਨੂੰ ਗੋਗੀਆ ਹਸਨ ਬਾਰੇ ਕੁਝ ਦਿਲਚਸਪੀ ਹੋ ਗਈ ਤੇ ਉਹਨੇ ਵਜ਼ੀਰ ਨੂੰ ਹੁਕਮ ਦਿੱਤਾ ਕਿ ਗੋਗੀਆ ਹਸਨ ਨੂੰ ਅਗਲੇ ਦਿਨ ਰਾਜ ਦਰਬਾਰ ਵਿੱਚ ਪੇਸ਼ ਕੀਤਾ ਜਾਏ, ਤਾਂ ਜੋ ਉਹ ਉਹਦੇ ਜੀਵਨ ਦੀ ਸਫਲਤਾ ਦਾ ਰਾਜ਼ ਪੁੱਛ ਸਕੇ। ਅਗਲੇ ਦਿਨ ਹੁਕਮ ਅਨੁਸਾਰ ਗੋਗੀਆ ਹਸਨ ਦਰਬਾਰ ਵਿੱਚ ਹਾਜ਼ਰ ਹੋਇਆ। ਬਾਦਸ਼ਾਹ ਦੇ ਕਹਿਣ 'ਤੇ ਉਹਨੇ ਆਪਣੀ ਜੀਵਨ ਕਹਾਣੀ ਇਸ ਤਰ੍ਹਾਂ ਸ਼ੁਰੂ ਕੀਤੀ। ਕੀ ਸੀ ਕਹਾਣੀ? ਇਸੇ ਸ਼ਹਿਰ ਵਿੱਚ ਦੋ ਮਿੱਤਰ ਰਹਿੰਦੇ ਸੀ। ਇੱਕ ਦਾ ਨਾਂ ਸੀ ਸੁਆਦੀ ਤੇ ਦੂਜੇ ਦਾ ਨਾਂ ਸੀ ਸੁਆਦ। ਇੱਕ ਗੱਲ 'ਤੇ ਉਹ ਕਦੇ ਸਹਿਮਤ ਨਹੀਂ ਸੀ ਹੋਏ। ਸੁਆਦੀ ਦਾ ਵਿਚਾਰ ਸੀ ਕਿ ਪੈਸੇ ਤੋਂ ਬਿਨਾਂ ਮਨੁੱਖ ਕਦੇ ਖੁਸ਼ ਨਹੀਂ ਰਹਿ ਸਕਦਾ, ਪਰ ਸਾਦ ਕਹਿੰਦਾ ਸੀ ਵੀ ਖੁਸ਼ੀ ਦੌਲਤ ਨਾਲ ਨਹੀਂ, ਸਗੋਂ ਨੇਕੀ ਕਰਨ ਨਾਲ ਮਿਲਦੀ ਹੈ ਤੇ ਰੱਬ ਦੀ ਦਿੱਤੀ ਹੋਈ ਦਾਤ ਹੁੰਦੀ ਹੈ। ਸੋ ਇੱਕ ਦਿਨ ਜਦੋਂ ਉਹ ਦੋਵੇਂ ਮਿੱਤਰ ਉਸ ਥਾਂ ਲਾਂਘਿਓਂ ਲੰਘ ਰਹੇ ਸੀ ਜਿੱਥੇ ਮੈਂ ਰੱਸੀਆਂ ਵੱਟਣ ਜਾਂਦਾ ਸੀ, ਤਾਂ ਉਹ ਮੈਨੂੰ ਦੇਖ ਕੇ ਅਚਾਨਕ ਰੁਕ ਗਏ। ਸਾਦ ਆਪਣੇ ਮਿੱਤਰ ਨੂੰ ਕਹਿਣ ਲੱਗਾ, ਦੇਖ ਵਿਚਾਰਾ ਰੱਸੀਆਂ ਵੱਟਣ ਵਾਲਾ ਕਿੰਨੀ ਮਿਹਨਤ ਕਰ ਰਿਹਾ ਹੈ, ਪਰ ਇਹਦੀ ਵਜ੍ਹਾ ਕਤਾਂ ਤੋਂ ਇਉਂ ਜਾਪਦਾ ਹੈ ਕਿ ਇਹ ਰੋਟੀਓਂ ਵੀ ਆਤਰ ਏ। ਇਹੋ ਜਿਹਾ ਮੌਕਾ ਫੇਰ ਕਿੱਥੇ ਹੱਥ ਲੱਗਣਾ? ਕੀ ਖਿਆਲ ਏ? ਇਸੇ ਤੋਂ ਨਾ ਪਰਤਾ ਕੇ ਵੇਖ ਲਈਏ ਕਿ ਸਿਰਫ ਪੈਸਾ ਹੀ ਮਨੁੱਖ ਨੂੰ ਖੁਸ਼ੀ ਦੇ ਸਕਦਾ ਹੈ ਕਿ ਨਹੀਂ? ਹਾਂ ਹਜ਼ੂਰ। ਸਾਦੀ ਨੇ ਹੋਰ ਇਸ ਤੋਂ ਚੰਗਾ ਕਿਹੜਾ ਮੌਕਾ ਹੱਥ ਲੱਗਣਾ ਸੀ? ਇਸ ਕਰਕੇ ਹੀ ਤਾਂ ਮੈਂ ਕੁਝ ਪੈਸੇ ਸਦਾ ਲਈ ਨਾਲ ਚੱਕੀ ਫਿਰਦਾ, ਤਾਂ ਜੋ ਕਿਸੇ ਇਹੋ ਜਿਹੇ ਮਨੁੱਖ 'ਤੇ ਤਜਰਬਾ ਕਰਕੇ ਤਾਂ ਵੇਖਾਂ। ਇਹ ਵਿਚਾਰ ਕੇ ਸਾਦੀ ਨੇ ਮੇਰਾ ਨਾਂ ਪੁੱਛਿਆ। ਮੈਂ ਕਿਹਾ, ਜਨਾਬ, ਮੇਰਾ ਨਾਂ ਹਸਨ ਏ ਤੇ ਮੈਂ ਰੱਸੀਆਂ ਵੱਟਣ ਦਾ ਕੰਮ ਕਰਦਾ, ਇਸੇ ਲਈ ਮੇਰੀ ਆਲੀ ਰੱਸੀਆਂ ਵਾਲਾ ਪਈ ਹੋਈ ਹੈ। ਤੇ ਸਾਦੀ ਨੇ ਪੁੱਛਿਆ, ਤੂੰ ਲੱਗਦਾ ਤਾਂ ਬੜਾ ਸਿਆਣਾ ਹੈ, ਪਰ ਤੈਨੂੰ ਕਦੀ ਖਿਆਲ ਨਹੀਂ ਆਇਆ ਕਿ ਪੈਸੇ ਬਚਾ ਕੇ ਬਹੁਤ ਸਾਰੀ ਸਣ ਖਰੀਦ ਲਵੇ ਤੇ ਆਪਣੇ ਵਪਾਰ ਨੂੰ ਵਧਾਉਣ ਦੀ ਕੋਸ਼ਿਸ਼ ਕਰੇ? ਮੈਂ ਉੱਤਰ ਦਿੱਤਾ, ਜਨਾਬ, ਤੁਸੀਂ ਕਹਿੰਦੇ ਤਾਂ ਬਿਲਕੁਲ ਠੀਕ ਹੋ, ਪਰ ਤੁਹਾਨੂੰ ਪਤਾ ਨਹੀਂ ਮੇਰੇ ਘਰ ਪਾਲਣ ਵਾਲੇ 6 ਜੀਅ ਨੇ। ਸਾਰਾ ਦਿਨ ਕੰਮ ਕਰਕੇ ਮੇਰਾ ਲੱਕ ਟੁੱਟ ਜਾਂਦਾ ਹੈ ਤੇ ਜਾਂ ਤਾਂ ਕਿਤੇ ਦੋ ਡੰਗ ਦੀ ਮਸਾਂ ਰੋਟੀ ਨਸੀਬ ਹੁੰਦੀ ਹੈ। ਫੇਰ ਵੀ ਰੱਬ ਦਾ ਲੱਖ ਲੱਖ ਸ਼ੁਕਰ ਕਰਦੇ ਹਾਂ ਵੀ ਕਿਸੇ ਅੱਗੇ ਹੱਥ ਤਾਂ ਨਹੀਂ ਅੱਡਣਾ ਪੈਂਦਾ। ਜਿਸ ਵੇਲੇ ਮੈਂ ਆਪਣੀ ਗੱਲ ਖਤਮ ਕੀਤੀ, ਸਾਦੀ ਨੇ ਕਿਹਾ, ਜੇ ਮੈਂ ਤੈਨੂੰ 200 ਮੋਹਰਾਂ ਥੈਲੀ ਇਨਾਮ ਦੇ ਦਾਂ ਤਾਂ ਕੀ ਤੂੰ ਪ੍ਰਣ ਕਰਦਾ ਹੈ ਕਿ ਇਸ ਰਕਮ ਨੂੰ ਆਪਣੇ ਕਾਰੋਬਾਰ ਵਿੱਚ ਲਾ ਕੇ ਉਹਨੂੰ ਵਧਾਏਂਗਾ ਤੇ ਅਮੀਰ ਬਣਨ ਦੀ ਕੋਸ਼ਿਸ਼ ਕਰੇਂਗਾ? ਇਹ ਸੁਣ ਕੇ ਪਹਿਲਾਂ ਤਾਂ ਮੈਂ ਸਮਝ ਗਿਆ ਕਿ ਉਹ ਸ਼ਾਇਦ ਮੇਰਾ ਮਖੌਲ ਉਡਾ ਰਿਹਾ, ਪਰ ਉਹਦੇ ਚਿਹਰੇ ਦੀ ਸੰਜੀਦਗੀ ਦੇਖ ਕੇ ਮੇਰਾ ਸ਼ੰਕਾ ਦੂਰ ਹੋ ਗਿਆ ਤੇ ਮੈਂ ਕਿਹਾ, ਜਨਾਬ, 200 ਮੋਹਰਾਂ ਤਾਂ ਇੱਕ ਬਹੁਤ ਵੱਡੀ ਰਕਮ ਹੈ। ਜੇ ਮੇਰੇ ਪਾਸ ਕਿਤੇ ਇਸ ਦਾ ਚੌਥਾ ਹਿੱਸਾ ਵੀ ਹੋਵੇ ਤਾਂ ਮੈਨੂੰ ਯਕੀਨ ਹੈ ਮੈਂ ਥੋੜ੍ਹੇ ਚਿਰ ਵਿੱਚ ਹੀ ਮੈਂ ਬਾਕੀ ਰੱਸੀਆਂ ਵਾਲਿਆਂ ਦੀਆਂ ਅੱਖਾਂ ਖੋਲ੍ਹ ਦੇਵਾਂਗਾ।
ਇਹ ਸੁਣ ਕੇ ਸਾਦੀ ਖੁਸ਼ ਹੋਇਆ। ਉਹਨੇ ਆਪਣੇ ਚੋਗੇ ਵਿੱਚੋਂ ਇੱਕ ਥੈਲੀ ਕੱਢ ਕੇ ਮੇਰੇ ਹੱਥ 'ਤੇ ਫੜਾਈ ਤੇ ਕਿਹਾ, "ਇਹ ਲੈ 200 ਮੋਹਰਾਂ, ਰੱਬ ਕਰੇ ਤੈਨੂੰ ਆਪਣੇ ਮੰਤਵ ਵਿੱਚ ਸਫਲਤਾ ਦੇਵੇ।" ਇਹ ਕਹਿ ਕੇ ਉਹ ਦੋਵੇਂ ਉੱਥੋਂ ਚਲੇ ਗਏ। ਮੈਨੂੰ ਡਰ ਸੀ ਕਿ ਇੰਨੀ ਵੱਡੀ ਰਕਮ ਹੈ, ਕਿਤੇ ਮੇਰੇ ਹੱਥੋਂ ਜਾਂਦੀ ਨਾ ਰਹੇ, ਸੋ ਮੈਂ ਉਸ ਵਿੱਚੋਂ 10 ਮੋਹਰਾਂ ਕੱਢ ਕੇ ਬਾਕੀ ਦੀਆਂ ਬੜੇ ਧਿਆਨ ਨਾਲ ਆਪਣੀ ਪੱਗ ਦੇ ਪੇਚ ਵਿੱਚ ਲੁਕਾ ਲਈਆਂ। ਮੇਰਾ ਖਿਆਲ ਸੀ ਕਿ ਇਹਨਾਂ 10 ਮੋਹਰਾਂ ਵਿੱਚੋਂ ਕੁਝ ਪੈਸਿਆਂ ਦਾ ਚਾੜ੍ਹਨ ਲਈ ਘਰ ਥੋੜ੍ਹਾ ਜਿਹਾ ਰਾਸ਼ਨ ਲੈ ਜਾਊਂਗਾ ਤੇ ਬਾਕੀ ਪੈਸਿਆਂ ਦਾ ਕੁਝ ਸਣ ਖਰੀਦ ਲੂੰਗਾ। ਮੈਂ ਇੱਕ ਝਟਕਈ ਦੀ ਦੁਕਾਨ ਤੋਂ ਮਾਸ ਖਰੀਦਿਆ ਅਤੇ ਉਸ ਨੂੰ ਹੱਥ ਵਿੱਚ ਲਈ ਘਰ ਵੱਲ ਨੂੰ ਤੁਰ ਪਿਆ। ਰਾਹ ਵਿੱਚ ਅਚਾਨਕ ਮੇਰੇ 'ਤੇ ਇੱਕ ਇੱਲ ਨੇ ਝਪੱਟਾ ਮਾਰਿਆ। ਮਾਸ ਤਾਂ ਮੈਂ ਫੁਰਤੀ ਨਾਲ ਬਚਾ ਲਿਆ, ਪਰ ਉਹਦੇ ਪੰਜੇ ਵਿੱਚ ਮੇਰੀ ਪੱਗ ਅੜ ਗਈ, ਜੋ ਉਹ ਨਾਲ ਲੈ ਕੇ ਉੱਡ ਗਈ। ਬਚੇ ਖੁਚੇ ਪੈਸਿਆਂ ਨਾਲ ਪਹਿਲਾਂ ਤਾਂ ਮੈਂ ਸਿਰ ਕੱਜਣ ਲਈ ਇੱਕ ਨਵੀਂ ਪੱਗ ਖਰੀਦੀ ਤੇ ਫੇਰ ਹਰ ਰੋਜ਼ ਵਾਂਗ ਆਪਣੇ ਕੰਮਕਾਰ ਵਿੱਚ ਜੁਟ ਗਿਆ। ਥੋੜ੍ਹੇ ਦਿਨ ਤਾਂ ਚੰਗਾ ਗੁਜ਼ਾਰਾ ਚੱਲਦਾ ਰਿਹਾ, ਪਰ ਜਦੋਂ ਉਹ ਪੈਸੇ ਵੀ ਮੁੱਕ ਗਏ ਤਾਂ ਪਹਿਲਾਂ ਵਾਂਗ ਫੇਰ ਸਾਡੇ ਘਰ ਭੁੱਖ ਨੰਗ ਵਰਤ ਗਈ। ਪਰ ਮੈਂ ਰੱਬ ਦੀ ਰਜ਼ਾ ਵਿੱਚ ਖੁਸ਼ ਸੀ। ਮੈਂ ਸੋਚਿਆ, ਅਸੀਂ ਪਰਮਾਤਮਾ ਕੋਲੋਂ ਪੈਸੇ ਲਈ ਪਟਾ ਥੋੜ੍ਹੀ ਲਿਖਵਾਇਆ ਹੈ। ਜੇ ਜਿਹੜਾ ਕੁਛ ਉਹਨੇ ਦਿੱਤਾ ਉਹਦੀ ਮਰਜ਼ੀ ਹੈ, ਜੇ ਖੋਹ ਲਵੇ ਤਾਂ ਵੀ ਉਹਦੀ ਮਰਜ਼ੀ ਹੈ, ਉਸ ਅੱਗੇ ਜ਼ੋਰ ਥੋੜ੍ਹਾ ਹੈ। ਪਰ ਮੇਰੀ ਵਹੁਟੀ ਕਿਸੇ ਹੋਰ ਮਿੱਟੀ ਦੀ ਬਣੀ ਹੋਈ ਸੀ। ਉਹਨੇ ਇਸ ਨੁਕਸਾਨ ਦੇ ਬੜੀ ਤਰਥੱਲੀ ਮਚਾਈ। ਮੈਂ ਉਹਨੂੰ ਬਥੇਰਾ ਸਮਝਾਇਆ, ਪਰ ਉਹ ਕਿੱਥੋਂ ਟਲਣ ਵਾਲੀ ਸੀ। ਆਂਢ ਗੁਆਂਢ ਜਾ ਕੇ ਉਹ ਢੰਡੋਰਾ ਪਿੱਟਦੀ ਰਹੀ ਕਿ ਅਸੀਂ ਸਾਰੇ ਮਾਰੇ ਗਏ, ਲੁੱਟੇ ਗਏ। ਲੋਕਾਂ ਨੂੰ ਸਾਡੀ ਹਾਲਤ ਦਾ ਤਾਂ ਪਤਾ ਹੀ ਸੀ ਤੇ ਇਸ ਤੋਂ ਸਿਵਾ ਕਿ ਉਹ ਸਾਡਾ ਮਖੌਲ ਉਡਾਉਂਦੇ, ਹੋਰ ਕੀ ਬਣਨਾ ਸੀ। ਇਸੇ ਹਾਲਤ ਵਿੱਚ 6 ਮਹੀਨੇ ਲੰਘ ਗਏ। ਇੱਕ ਦਿਨ ਅਚਾਨਕ ਉਹ ਦੋਵੇਂ ਮਿੱਤਰ ਸਾਦੀ ਤੇ ਸਾਦ ਫਿਰ ਮੇਰੇ ਪਾਸ ਆਏ ਤੇ ਸਾਦ ਨੇ ਮੇਰਾ ਹਾਲ ਹਵਾਲ ਪੁੱਛਿਆ। ਮੈਂ ਕਿਹਾ, ਜਨਾਬ, ਮੈਂ ਕੀ ਦੱਸਾਂ, ਤੁਸੀਂ ਤਾਂ ਮੇਰੇ 'ਤੇ ਬੜੀ ਅਹਿਸਾਨ ਕੀਤਾ ਸੀਗਾ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਜੇ ਉਹ ਚਾਹੇ ਤਾਂ ਮੈਂ ਲੱਖ ਦਾ ਕੱਖ ਕਰ ਦਿੰਦਾ। ਕਹਿ ਕੇ ਮੈਂ ਉਹਨੂੰ ਇੱਲ ਵਾਲੀ ਸਾਰੀ ਵਾਰਤਾ ਸੁਣਾਈ ਤੇ ਯਕੀਨ ਦਿਵਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਗੱਲ 16 ਆਨੇ ਸੱਚ ਹੈ, ਇਸ ਬਾਰੇ ਸ਼ਹਿਰ ਦਾ ਬੱਚਾ ਬੱਚਾ ਜਾਣਦਾ ਹੈ। ਸਾਦ ਨੇ ਵੀ ਮੇਰਾ ਪੱਖ ਲਿਆ ਤੇ ਬੜੀ ਹਮਦਰਦੀ ਜ਼ਾਹਰ ਕੀਤੀ। ਸੋਚ ਵਿਚਾਰ ਕੇ ਸਾਦੀ ਨੇ ਆਪਣੇ ਚੋਗੇ ਵਿੱਚੋਂ 200 ਮੋਹਰਾਂ ਦੀ ਇੱਕ ਥੈਲੀ ਹੋਰ ਕੱਢੀ ਤੇ ਮੇਰੇ ਹਵਾਲੇ ਕਰਦਿਆਂ ਕਹਿਣ ਲੱਗਾ, ਚਲੋ ਜੋ ਹੋਇਆ ਸੋ ਹੋਇਆ, ਲੈ ਇਹ 200 ਮੋਹਰਾਂ ਹੋਰ ਲੈ, ਸੰਭਾਲ ਕੇ ਰੱਖੀਂ ਤੇ ਵੇਖੀਂ ਅੱਗੇ ਵਾਂਗ ਹੱਥੋਂ ਨਾ ਚਲੀਆਂ ਜਾਣ, ਰੱਬ ਕਰੇ ਤੇਰਾ ਕੁਝ ਸੌਰ ਜਾਏ। ਮੈਂ ਖੁਸ਼ੀ ਤੇ ਹੈਰਾਨੀ ਵਿੱਚ ਡੁੱਬਾ ਸੋਚ ਰਿਹਾ ਸਾਂ ਕਿ ਉਹਦਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਕਿ ਉਹ ਦੋਵੇਂ ਉੱਥੋਂ ਤੁਰ ਪਏ। ਮੈਂ ਕਿਹਾ, ਦੇਖ Rabb De Rang, ਇਹਨਾਂ ਨਾਲ ਕਿਹੜਾ ਪੁਰਾਣੇ ਯੁੱਗਾਂ ਦਾ ਲੈਣ ਦੇਣ ਏ, ਨਾ ਜਾਣ ਨਾ ਪਛਾਣ, ਫਿਰ ਵੀ ਉਹ ਦੋ ਵਾਰ ਮੇਰੇ ਹੱਥ 'ਤੇ ਮੋਹਰਾਂ ਦੀ ਬੁੱਕਾਂ ਦੇ ਬੁੱਕ ਲੱਦ ਗਏ। ਇਸ ਤਰ੍ਹਾਂ ਸੋਚਦਾ ਮੈਂ ਕਾਹਲੀ ਕਾਹਲੀ ਘਰ ਨੂੰ ਤੁਰ ਪਿਆ ਤਾਂ ਜੋ ਇਹ ਪੈਸੇ ਕਿਸੇ ਨੁੱਕਰੇ ਲੁਕਾ ਦੇਵਾਂ। ਮੈਨੂੰ ਡਰ ਸੀ ਕਿ ਕਿਸਮਤ ਦਾ ਮਾਰਿਆ ਤਾਂ ਮੈਂ ਹਾਂ ਹੀ, ਕਿਤੇ ਅੱਗੇ ਵਾਂਗ ਇਹ ਮੋਹਰਾਂ ਵੀ ਹੱਥੋਂ ਨਾ ਚਲੀਆਂ ਜਾਣ।
ਘਰ ਵਿੱਚ ਕੋਈ ਨਹੀਂ ਸੀ। ਮੇਰੀ ਵਹੁਟੀ ਬੱਚਿਆਂ ਨਾਲ ਕਿਧਰੇ ਬਾਹਰ ਗਈ ਹੋਈ ਸੀ। ਮੈਂ ਦਿਲ ਵਿੱਚ ਸੋਚਿਆ, ਸਗੋਂ ਚੰਗਾ ਏ, ਕਿਸੇ ਨੂੰ ਪਤਾ ਹੀ ਨਹੀਂ ਲੱਗੂਗਾ। 10 ਮੋਹਰਾਂ ਮੈਂ ਆਪਣੇ ਪਾਸ ਰੱਖ ਲਈਆਂ, ਬਾਕੀ ਦੀਆਂ ਇੱਕ ਰੁਮਾਲ ਵਿੱਚ ਬੰਨ੍ਹੀਆਂ ਤੇ ਧੂੜੇ ਵਾਲੇ ਡੱਬੇ ਵਿੱਚ ਲੁਕਾ ਕੇ ਰੱਖ ਦਿੱਤੀਆਂ। ਜਦੋਂ ਮੇਰੀ ਵਹੁਟੀ ਬਾਹਰੋਂ ਆਈ ਤਾਂ ਮੈਂ ਬਾਜ਼ਾਰੋਂ ਸਣ ਲੈਣ ਚਲਾ ਗਿਆ ਸੀ। ਮੇਰੀ ਬਦਨਸੀਬੀ ਵੇਖੋ, ਉਸ ਦਿਨ ਖਾਣ ਨੂੰ ਘਰ ਭੰਗ ਭਰ ਵੀ ਆਟਾ ਨਹੀਂ ਸੀ ਤੇ ਜਦੋਂ ਮੇਰੀ ਵਹੁਟੀ ਰੋਟੀ ਪਕਾਉਣ ਲੱਗੀ ਤਾਂ ਆਟਾ ਬਿਲਕੁਲ ਖਤਮ ਵੇਖ ਕੇ ਉਹਨੇ ਧੂੜੇ ਦਾ ਡੱਬਾ ਫਿਰ ਇੱਕ ਵਾਰੀ ਇੱਕ ਫੇਰੀ ਵਾਲੇ ਕੋਲੇ ਉਲਟਾ ਦਿੱਤਾ ਤੇ ਉਹਦੇ ਬਦਲੇ ਆਟਾ ਲੈ ਲਿਆ। ਜਦੋਂ ਮੇਰੇ ਘਰ ਮੁੜਨ 'ਤੇ ਮੇਰੀ ਵਹੁਟੀ ਨੇ ਦੱਸਿਆ ਕਿ ਉਹਨੇ ਮੇਰੇ ਪਿੱਛੋਂ ਕੀ ਕਮਾਈ ਕੀਤੀ ਹੈ, ਤਾਂ ਮੈਨੂੰ ਬੜਾ ਦੁੱਖ ਹੋਇਆ। ਮੈਂ ਸਿਰ ਤੋਂ ਦੋ ਹੱਥੜੇ ਮਾਰ ਮਾਰ ਕੇ ਕਿਹਾ, "ਕਮਬਖ਼ਤ ਔਰਤ, ਸਾਡੇ ਪਿਓ ਦੀ ਕਿਹੜੀ ਜਗੀਰ ਲੱਗੀ ਹੋਈ ਹੈ ਕਿ ਤੂੰ ਇੰਨੀ ਦੌਲਤ ਕੌਡੀਆਂ ਦੇ ਭਾਅ ਲੁਟਾ ਦਿੱਤੀ? ਤੈਨੂੰ ਪਤਾ ਉਸ ਵਿੱਚ 9 ਵੀਹਾਂ ਤੇ 10 ਮੋਹਰਾਂ ਪਈਆਂ ਸੀ, ਜਿਹੜੀਆਂ ਮੇਰੇ ਇੱਕ ਮਿੱਤਰ ਨੇ ਮੈਨੂੰ ਅੱਜ ਹੀ ਦਿੱਤੀਆਂ ਸੀ।" ਇਹ ਗੱਲ ਸੁਣਦਿਆਂ ਉਹਦਾ ਰੰਗ ਫੱਕ ਹੋ ਗਿਆ, ਪਾਗਲਾਂ ਵਾਂਗ ਪਿੱਟ-ਪਿੱਟ ਕੇ ਨਿਢਾਲ ਹੋ ਗਈ। ਆਖਰ ਮੈਂ ਉਹਨੂੰ ਧਰਵਾਸ ਦਿੱਤਾ ਤੇ ਕਿਹਾ, "ਇੰਨਾ ਰੌਲਾ ਨਾ ਪਾ, ਜੇ ਕਿਤੇ ਗੁਆਂਢੀਆਂ ਨੂੰ ਪਤਾ ਲੱਗ ਗਿਆ ਤਾਂ ਪਹਿਲਾਂ ਵਾਂਗ ਫੇਰ ਕਿਤੇ ਸਾਡਾ ਮਖੌਲ ਨਾ ਉਡਾਉਣ। ਚਲੋ, ਜੋ ਹੋਇਆ ਸੋ ਹੋਇਆ, ਰੱਬ ਦਾ ਫੇਰ ਵੀ ਲੱਖ ਲੱਖ ਸ਼ੁਕਰ ਕਰ ਕਿ ਉਹਨਾਂ ਵਿੱਚੋਂ ਕਮ ਅੱਜ ਕਮ 10 ਮੋਹਰਾਂ ਤਾਂ ਹੈਗੀਆਂ ਸਾਡੇ ਕੋਲੇ, ਉਹਨਾਂ ਨਾਲ ਹੀ ਕੁਝ ਦਿਨ ਲੰਘਾਵਾਂਗੇ, ਜੋ ਰੱਬ ਨੂੰ ਮਨਜ਼ੂਰ ਹੈ।" ਮੈਨੂੰ ਹੌਸਲਾ ਦੇਣ 'ਤੇ ਉਹ ਸੰਭਲ ਗਈ ਤੇ ਕੁਝ ਸਮਾਂ ਪਾ ਕੇ ਸਾਨੂੰ ਇਸ ਗੱਲ ਦਾ ਚਿੱਤ ਚੇਤਾ ਵੀ ਭੁੱਲ ਗਿਆ। ਇੱਕ ਦਿਨ ਜਦ ਮੈਂ ਫਿਰ ਆਪਣੇ ਕੰਮ ਵਿੱਚ ਮਸਤ ਸਾਂ ਤੇ ਅਚਾਨਕ ਸਾਦੀ ਤੇ ਸਾਦ ਫਿਰ ਮੇਰੇ ਵੱਲ ਆਉਂਦਿਆਂ ਦੇਖਿਆ ਉਹਨਾਂ ਨੂੰ, ਤੇ ਮੈਨੂੰ ਵਿੱਚੋਂ ਵਿੱਚ ਬੜੀ ਸ਼ਰਮ ਮਹਿਸੂਸ ਹੋ ਰਹੀ ਸੀ ਕਿ ਕਿਹੜੇ ਮੂੰਹ ਨਾਲ ਇਹਨਾਂ ਸਾਹਮਣੇ ਆਪਣੇ ਰੋਣੇ ਰੋਵਾਂ। ਇਸ ਲਈ ਮੈਂ ਮੂੰਹ ਥੱਲੇ ਸੁੱਟ ਕੇ ਆਪਣਾ ਕੰਮ ਕਰਦਾ ਰਿਹਾ, ਜਿਵੇਂ ਮੈਂ ਉਹਨਾਂ ਨੂੰ ਵੇਖਿਆ ਹੀ ਨਹੀਂ। ਪਰ ਬਜਾਏ ਮੇਰੇ ਕੋਲ ਦੀ ਲੰਘ ਜਾਣ ਦੇ ਸਿੱਧਾ ਮੇਰੇ ਕੋਲ ਆ ਖੜੋਤੇ। ਮੈਂ ਵੀ ਗਲ ਪਈ ਬਲਾ ਨੂੰ ਗਲੋਂ ਲਾਹੁਣ ਲਈ ਕਾਹਲੀ-ਕਾਹਲੀ ਜੋ ਮੇਰੇ ਨਾਲ ਗੁਜ਼ਰੀ ਸੀ ਸੁਣਾ ਤੀ। ਕਿਹਾ, "ਭਾਵੇਂ ਪਰਮਾਤਮਾ ਨੂੰ ਮਨਜ਼ੂਰ ਨਹੀਂ ਕਿ ਮੈਂ ਤੁਹਾਡੇ ਵਰਗੇ ਮਿੱਤਰਾਂ ਦੀ ਸਹਾਇਤਾ ਨਾਲ ਖਾਣ ਪੀਣ ਜੋਗਾ ਹੋ ਜਾਵਾਂ, ਫਿਰ ਵੀ ਮੈਂ ਤੁਹਾਡੀ ਸਹਾਇਤਾ ਦਾ ਦਿਲੋਂ ਧੰਨਵਾਦ ਕਰਦਾ।" ਸਾਦੀ ਨੇ ਉੱਤਰ ਦਿੱਤਾ, "ਮੈਂ ਮੰਨਦਾ ਕਿ ਤੂੰ ਮੇਰੀ ਦਿੱਤੀ ਹੋਈ ਰਕਮ ਖਾ ਪੀ ਕੇ ਨਹੀਂ ਉਡਾ ਲਈ। ਇਸ ਗੱਲ ਦਾ ਮੈਨੂੰ ਕੋਈ ਰੰਜ ਨਹੀਂ। ਮੈਂ ਤੈਨੂੰ 400 ਮੋਹਰਾਂ ਦੇ ਕੇ ਗਵਾਈਆਂ ਨੇ, ਪਰ ਮੈਂ ਤੇਰੀ ਹੋਰ ਸਹਾਇਤਾ ਕਰਨ ਨੂੰ ਤਿਆਰ ਨਹੀਂ।" ਫਿਰ ਉਹ ਆਪਣੇ ਮਿੱਤਰ ਦੇ ਮੂੰਹ ਵੱਲ ਮੂੰਹ ਕਰਕੇ ਕਹਿਣ ਲੱਗਾ, "ਮੇਰਾ ਤਜਰਬਾ ਤਾਂ ਗਲਤ ਨਿਕਲਿਆ ਏ, ਹੁਣ ਤੇਰੀ ਵਾਰੀ ਏ, ਤੂੰ ਤਜਰਬਾ ਕਰਕੇ ਵੇਖ ਲੈ, ਸ਼ਾਇਦ ਠੀਕ ਨਿਕਲੇ।" ਸਾਦ ਪਾਸ ਇੱਕ ਥੈਲਾ ਸੀ, ਜਿਸ ਵਿੱਚ ਇੱਕ ਸਿੱਕੇ ਦਾ ਇੱਕ ਵੱਡਾ ਸਾਰਾ ਟੁਕੜਾ ਸੀ ਤੇ ਉਹ ਸਾਦ ਨੇ ਕੱਢ ਕੇ ਮੇਰੇ ਹਵਾਲੇ ਕੀਤਾ ਤੇ ਕਿਹਾ, "ਮੇਰੇ ਪਾਸ ਤਾਂ ਇਹੀ ਕੁਝ ਏ, ਜੇ ਰੱਬ ਨੇ ਚਾਹਿਆ ਤਾਂ ਇਸ ਨਾਲ ਹੀ ਤੇਰੇ ਘਰ ਲਹਿਰ ਬਹਿਰ ਹੋ ਜੂਗੀ।" ਇਹ ਵੇਖ ਕੇ ਸਾਦੀ ਹੱਸ ਪਿਆ, "ਮਿੱਤਰਾ, ਤੂੰ ਵੀ ਕਿਸੇ ਵੇਲੇ ਪੁੱਠੀਆਂ ਸਿੱਧੀਆਂ ਮਾਰਨ ਲੱਗ ਪੈਂਦਾ। ਇਹ ਤਾਂ ਕੌਡੀ ਦਾ ਮੁੱਲ ਵੀ ਨਹੀਂ, ਇਸ ਨੇ ਸਿਰ ਮਾਰਨਾ।" ਸਾਦ ਨੇ ਕੋਈ ਉੱਤਰ ਨਾ ਦਿੱਤਾ ਤੇ ਦੋਵੇਂ ਮਿੱਤਰ ਉੱਥੋਂ ਚਲੇ ਗਏ। ਉਸ ਰਾਤ ਮੈਂ ਉਹ ਸਿੱਕੇ ਦਾ ਟੁਕੜਾ ਆਪਣੇ ਇੱਕ ਮਿੱਤਰ ਮਾਂਛੀ ਨੂੰ ਦੇ ਦਿੱਤਾ ਜਿਹੜਾ ਮੱਛੀਆਂ ਫੜਦਾ ਸੀ, ਉਹਦੇ ਜਾਲ ਵਿਚਲਾ ਸਿੱਕਾ ਗੁਆਚ ਗਿਆ ਸੀ ਅਤੇ ਇਸ ਤੋਂ ਬਿਨਾਂ ਉਹਦਾ ਜਾਲ ਨਿਕੰਮਾ ਹੋ ਗਿਆ ਸੀ। ਇਸੇ ਦੁੱਖੋਂ ਕਈ ਦਿਨ ਉਹ ਮੱਛੀਆਂ ਨਹੀਂ ਸੀ ਫੜ ਸਕਿਆ। ਸਿੱਕੇ ਦਾ ਟੁਕੜਾ ਲਾ ਕੇ ਉਹ ਬਹੁਤ ਖੁਸ਼ ਹੋਇਆ। ਅਗਲੇ ਦਿਨ ਉਹਨੇ ਬੜੀਆਂ ਮੱਛੀਆਂ ਫੜੀਆਂ। ਸਿੱਕੇ ਦੇ ਬਦਲੇ ਉਹਨੇ ਇੱਕ ਵੱਡੀ ਸਾਰੀ ਮੱਛਲੀ ਮੈਨੂੰ ਦੇ ਦਿੱਤੀ। ਮੇਰੀ ਵਹੁਟੀ ਮੱਛੀ ਸਾਫ਼ ਕਰਨ ਲੱਗ ਪਈ। ਉਸ ਵਿੱਚੋਂ ਬਲੌਰ ਵਰਗੀ ਇੱਕ ਚਮਕਦਾਰ ਚੀਜ਼ ਨਿਕਲੀ। ਮਾਮੂਲੀ ਜਿਹੀ ਚੀਜ਼ ਸਮਝ ਕੇ ਮੇਰੀ ਵਹੁਟੀ ਨੇ ਉਹ ਖੇਡਣ ਲਈ ਬੱਚਿਆਂ ਨੂੰ ਦੇ ਦਿੱਤੀ। ਉਹਨੂੰ ਵੇਖ ਕੇ ਬੱਚੇ ਆਪਸ ਵਿੱਚ ਝਗੜਨ ਲੱਗ ਪਏ ਅਤੇ ਇੰਨਾ ਚੀਕ ਚਿਹਾੜਾ ਪੈ ਗਿਆ ਕਿ ਤੰਗ ਆ ਕੇ ਮੈਂ ਉਹਨਾਂ ਦੇ ਹੱਥੋਂ ਉਹ ਚੀਜ਼ ਖੋਹ ਲਈ। ਜਦ ਮੈਂ ਸੌਣ ਲੱਗਿਆ ਬੱਤੀ ਬੁਝਾਈ ਤਾਂ ਉਹਦੇ ਚਾਨਣ ਨਾਲ ਕਮਰਾ ਜਗਮਗਾ ਉੱਠਿਆ। ਇਹ ਵੇਖ ਕੇ ਮੈਂ ਬੜਾ ਹੈਰਾਨ ਹੋਇਆ ਤਾਂ ਵਹੁਟੀ ਨੂੰ ਕਿਹਾ, ਸੋਨੇ ਦੀਆਂ ਮੋਹਰਾਂ ਨਾਲੋਂ ਤਾਂ ਇਹ ਸਿੱਕੇ ਦਾ ਟੁਕੜਾ ਹੀ ਚੰਗਾ ਨਿਕਲਿਆ ਏ। ਹੋਰ ਕੁਝ ਨਹੀਂ ਤਾਂ ਤੇਲ ਦੇ ਪੈਸੇ ਹੀ ਬਚ ਜਾਇਆ ਕਰਨਗੇ। ਆਂਢ ਗੁਆਂਢ ਵਿੱਚ ਹੀ ਇੱਕ ਜੌਹਰੀ ਰਹਿੰਦਾ ਸੀ। ਅਗਲੇ ਭਲਕ ਜੌਹਰਨ ਨੇ ਪੁੱਛਿਆ, ਕੀ ਗੱਲ ਐ, ਰਾਤ ਨੂੰ ਤਾਂ ਬੱਚਿਆਂ ਨੇ ਇੰਨਾ ਤੂਫਾਨ ਚੱਕਿਆ ਹੋਇਆ ਸੀ ਕਿ ਸਾਰੀ ਰਾਤ ਭਰ ਮੇਰੀ ਅੱਖ ਹੀ ਨਹੀਂ ਲੱਗੀ। ਮੇਰੀ ਵਹੁਟੀ ਨੇ ਕਿਹਾ, ਕੀ ਦੱਸਾਂ ਭੈਣੇ, ਸ਼ੀਸ਼ੇ ਦਾ ਇੱਕ ਟੁਕੜਾ ਜਿਹਾ ਸੀ, ਮੈਂ ਕਿਤੇ ਭੁੱਲ ਕੇ ਉਹਨਾਂ ਦੇ ਹੱਥ ਦੇ ਦਿੱਤਾ, ਬਸ ਉਹਨਾਂ ਨੇ ਝਗੜ ਝਗੜ ਕੇ ਸਾਡੇ ਨੱਕ 'ਚ ਦਮ ਕਰ ਦਿੱਤਾ। ਜੌਹਰਨ ਨੇ ਮੇਰੀ ਵਹੁਟੀ ਨੂੰ ਬਲੌਰ ਦਾ ਟੁਕੜਾ ਵਿਖਾਉਣ ਲਈ ਕਿਹਾ। ਜਦੋਂ ਮੇਰੀ ਵਹੁਟੀ ਨੇ ਜੌਹਰਨ ਨੂੰ ਕੱਢ ਕੇ ਵਿਖਾਇਆ ਤਾਂ ਉਸ ਵੇਲੇ ਉਹਨੂੰ ਮੁੱਲ ਖਰੀਦਣ ਲਈ ਤਿਆਰ ਹੋ ਗਈ, ਪਰ ਬੱਚੇ ਉਸ ਨਾਲ ਲਸੂੜੇ ਵਾਂਗ ਚਿੰਬੜੇ ਹੋਏ ਸੀ, ਛੱਡਣ ਦਾ ਨਾਂ ਨਹੀਂ ਸੀ ਲੈ ਰਹੇ। ਸੋ ਜੌਹਰਨ ਕਹਿਣ ਲੱਗੀ, ਚੰਗਾ, ਇਹਨਾਂ ਨੂੰ ਇਸ ਵੇਲੇ ਖੇਡ ਲੈਣ ਦੇ, ਫੇਰ ਗੱਲ ਕਰਾਂਗੇ। ਜਦੋਂ ਮੈਂ ਘਰ ਮੁੜਿਆ ਤੇ ਮੇਰੀ ਵਹੁਟੀ ਨੇ ਮੈਨੂੰ ਸਾਰੀ ਗੱਲ ਸੁਣਾਈ। ਮੈਨੂੰ ਖੁੜਕ ਗਈ ਕਿ ਇਹ ਆਮ ਸ਼ੀਸ਼ਾ ਨਹੀਂ, ਬਲਕਿ ਕੋਈ ਬਹੁਤ ਕੀਮਤੀ ਹੀਰਾ ਹੋਣਾ ਹੈ। ਮੈਂ ਜੌਹਰੀ ਨਾਲ ਗੱਲ ਕੀਤੀ, ਉਸ ਹੀਰੇ ਨੂੰ ਉਸੇ ਵੇਲੇ 1 ਲੱਖ ਮੋਹਰਾਂ 'ਤੇ ਖਰੀਦਣ ਲਈ ਰਾਜ਼ੀ ਹੋ ਗਿਆ। ਜੌਹਰੀ ਨੇ ਝਟਪਟ ਇਹ ਰਕਮ ਮੇਰੇ ਹੱਥ ਫੜਾਈ ਅਤੇ ਉਹ ਕੀਮਤੀ ਹੀਰਾ, ਜਿਸ ਨੂੰ ਅਸੀਂ ਮਾਮੂਲੀ ਜਿਹਾ ਪੱਥਰ ਸਮਝਦੇ ਸਾਂ, ਖੁਸ਼ੀ-ਖੁਸ਼ੀ ਆਪਣੇ ਘਰ ਲੈ ਗਿਆ। ਮੈਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕੀਤਾ ਕਿ ਮੇਰੇ ਦਿਨ ਫੇਰ ਦਿੱਤੇ ਆ। ਫਿਰ ਅਗਲੇ ਦਿਨ ਮੈਂ ਸ਼ਹਿਰ ਦੇ ਸਾਰੇ ਰੱਸੀਆਂ ਵੱਟਣ ਵਾਲਿਆਂ ਦੇ ਘਰ ਗਿਆ ਅਤੇ ਉਹਨਾਂ ਨੂੰ ਕਿਹਾ, ਤੁਸੀਂ ਆਪਣਾ ਸਾਰਾ ਟਿੱਲ ਲਾ ਕੇ ਕੰਮ ਕੱਢੋ, ਮੈਂ ਸਾਰਾ ਮਾਲ ਖਰੀਦਣ ਲਈ ਤਿਆਰ ਹਾਂ। ਫਿਰ ਮੈਂ ਮਾਲ ਪਾਉਣ ਲਈ ਕਈ ਦੁਕਾਨਾਂ ਖਰੀਦ ਲਈਆਂ। ਜਲਦੀ ਹੀ ਮੇਰਾ ਕਾਰੋਬਾਰ ਇੰਨਾ ਵੱਧ ਗਿਆ ਕਿ ਮੈਂ ਕਈ ਵੱਡੇ ਵੱਡੇ ਕਾਰਖਾਨੇ ਬਣਵਾ ਲਏ ਅਤੇ ਰਹਿਣ ਲਈ ਇੱਕ ਆਲੀਸ਼ਾਨ ਮਹੱਲ ਬਣਾ ਲਿਆ। ਕੁਝ ਸਮਾਂ ਪਾ ਕੇ ਮੇਰੇ ਦੋਵੇਂ ਮਿੱਤਰ ਸਾਦ ਅਤੇ ਸਾਦੀ ਪਹਿਲਾਂ ਵਾਂਗ ਮੈਨੂੰ ਮਿਲਣ ਆਏ। ਉਹਨਾਂ ਦਾ ਖਿਆਲ ਸੀ ਕਿ ਮੈਂ ਆਪਣੇ ਪੁਰਾਣੇ ਘਰ ਵਿੱਚ ਹੀ ਮੁਸੀਬਤਾਂ ਦੇ ਦਿਨ ਕੱਟ ਰਿਹਾ ਹੋਵਾਂਗਾ, ਪਰ ਮੈਨੂੰ ਉੱਥੇ ਨਾ ਵੇਖ ਕੇ ਉਹ ਪੁੱਛਦੇ ਪੁਛਾਉਂਦੇ ਮੇਰੇ ਮਹੱਲ ਵੱਲ ਆ ਗਏ। ਉਹਦੀ ਸੁੰਦਰਤਾ ਅਤੇ ਅਨੋਖੀ ਛੱਬ ਵੇਖ ਕੇ ਉਹਨਾਂ ਸਮਝਿਆ ਕਿ ਦੱਸਣ ਵਾਲਿਆਂ ਨੇ ਸ਼ਾਇਦ ਟਪਲਾ ਲਾ ਤਾ ਸਾਨੂੰ, ਗਲਤ ਭੇਜਤਾ। ਮੇਰਾ ਦਰਬਾਨ ਤੇ ਤਸੱਲੀ ਦਿਵਾਉਣ 'ਤੇ ਕਿਹਾ ਕਿ ਇਹ ਮਹੱਲ ਮੇਰਾ ਹੀ ਹੈ। ਉਹ ਝਿਜਕਦੇ ਝਿਜਕਦੇ ਅੰਦਰ ਆਏ। ਮੈਨੂੰ ਰੰਗ ਬਰੰਗੇ ਨਵੇਂ ਨਵੇਂ ਸੋਹਣੇ ਰੰਗ ਵਿੱਚ ਦੇਖ ਕੇ ਉਹ ਬੜੇ ਹੈਰਾਨ ਵੀ ਹੋਏ ਅਤੇ ਪਰੇਸ਼ਾਨ ਵੀ। ਮੈਂ ਉਹਨਾਂ ਨੂੰ ਆਪਣੀ ਮਹੱਲ ਦਾ ਇੱਕ ਇੱਕ ਕਮਰਾ ਦਿਖਾਇਆ, ਬਾਗ ਦੀ ਸੈਰ ਕਰਾਈ, ਜਿਸ ਵਿੱਚ ਰੰਗ ਬਰੰਗੇ ਫੁੱਲ ਫਲ ਲੱਗੇ ਹੋਏ ਸੀ, ਜਿਸ ਵਿੱਚ ਸਾਫ਼ ਪਾਣੀ ਦਾ ਇੱਕ ਨਹਿਰ ਵਗ ਰਹੀ ਸੀ। ਫਿਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਉਹ ਇੱਕ ਰਾਤ ਮੇਰੇ ਮਹਿਮਾਨ ਬਣ ਕੇ ਮੈਨੂੰ ਸੇਵਾ ਦਾ ਮਾਣ ਬਖਸ਼ਣ। ਉਹਨਾਂ ਨੇ ਮੇਰੀ ਬੇਨਤੀ ਮੰਨ ਲਈ। ਅਗਲੇ ਭਲਕ ਜਦੋਂ ਅਸੀਂ ਬਾਗ ਵਿੱਚ ਬੈਠੇ ਗੱਪਾਂ ਮਾਰ ਰਹੇ ਸਾਂ ਕਿ ਮੇਰੇ ਦੋਵੇਂ ਲੜਕੇ ਮੈਨੂੰ ਇੱਕ ਪੱਗ ਵਿੱਚ ਪੰਛੀਆਂ ਦਾ ਬਣਿਆ ਹੋਇਆ ਆਲ੍ਹਣਾ ਵਿਖਾਉਣ ਲਈ ਲਿਆਏ। ਅਸੀਂ ਸਾਰਿਆਂ ਨੇ ਉਸ ਵੱਲ ਬੜੇ ਗਹੁ ਨਾਲ ਵੇਖਿਆ। ਮੈਨੂੰ ਝੱਟ ਯਾਦ ਆ ਗਿਆ ਵੀ ਇਹ ਪੱਗ ਤਾਂ ਉਹੀ ਹੈ ਜਿਹੜੀ ਇੱਲ ਮੇਰੇ ਸਿਰ 'ਤੇ ਝਪੱਟਾ ਮਾਰ ਕੇ ਲੈ ਗਈ ਸੀ। ਉਸ ਵਿੱਚੋਂ ਆਲ੍ਹਣਾ ਇੱਕ ਪਾਸੇ ਕੱਢ ਕੇ ਤੇ ਉਸ ਦੇ ਪੇਚ ਖੋਲ੍ਹ ਕੇ ਜਦ ਮੈਂ ਵੇਖਿਆ ਤਾਂ ਉਹ ਮੋਹਰਾਂ ਵਾਲੀ ਥੈਲੀ ਉਸੇ ਤਰ੍ਹਾਂ ਅਟਕੀ ਪਈ ਸੀ ਨਿਕਲੀ, ਜਿਵੇਂ ਮੈਂ ਰੱਖੀ ਸੀ। ਜਦੋਂ ਸਾਦੀ ਨੇ ਇਹ ਥੈਲੀ ਵੇਖੀ ਤਾਂ ਉਹ ਹੈਰਾਨ ਰਹਿ ਗਿਆ। ਅਸਲ ਵਿੱਚ ਉਹ ਮੇਰੀ ਇਸ ਗੱਲ ਨੂੰ ਕਿ ਮੇਰੀ ਪੱਗ ਨੂੰ ਇੱਲ ਉਡਾ ਕੇ ਲੈ ਗਈ ਸੀ, ਗੱਪ ਹੀ ਸਮਝਦਾ ਰਿਹਾ ਸੀ। ਉਹਨਾਂ ਦਾ ਖ਼ਿਆਲ ਸੀ ਕਿ ਉਹਦੇ ਪੈਸੇ ਤੋਂ ਹੀ ਇੰਨਾ ਮਾਲਦਾਰ ਬਣਿਆ ਹਾਂ। ਉਹ ਕਹਿਣ ਲੱਗਾ, "ਭਾਵੇਂ ਜਿੰਨਾ ਮਰਜ਼ੀ ਕਹੋ, ਮੈਂ ਤਾਂ ਕਦੇ ਮੰਨਣ ਨੂੰ ਤਿਆਰ ਨਹੀਂ ਸਾਂ ਕਿ ਸਾਦ ਦੇ ਦਿੱਤੇ ਹੋਏ ਸਿੱਕੇ ਦੇ ਟੁਕੜੇ 'ਤੇ ਤੇਰੇ ਦਿਨ ਮੁੜੇ ਆ। ਮੇਰਾ ਤਾਂ ਇਹ ਪੱਕਾ ਯਕੀਨ ਸੀ ਕਿ ਪੈਸੇ ਤੋਂ ਹੀ ਪੈਸਾ ਬਣਦਾ ਹੈ।" ਉਸ ਸ਼ਾਮ ਕੁਦਰਤ ਨੇ ਐਸੀ ਖੇਡ ਰਚੀ ਕਿ ਆਪਣੇ ਘੋੜੇ ਲਈ ਸਾਨੂੰ ਕੁਝ ਜੌਆਂ ਦੀ ਲੋੜ ਪੈ ਗਈ। ਸਾਰਾ ਬਾਜ਼ਾਰ ਛਾਣ ਮਾਰਿਆ, ਪਰ ਜੇ ਕਿਤੇ ਜੌਂ ਨਾ ਮਿਲੇ। ਸਿਰਫ਼ ਇੱਕ ਛੋਟੀ ਜਿਹੀ ਦੁਕਾਨ 'ਤੇ ਥੋੜ੍ਹਾ ਜਿਹਾ ਜੌਆਂ ਦਾ ਧੂੜਾ ਸੀ। ਜਦੋਂ ਮੇਰੇ ਨੌਕਰ ਨੇ ਉਹ ਘੋੜੇ ਲਈ ਖੁਰਲੀ ਵਿੱਚੋਂ ਲੱਦਿਆ ਤਾਂ ਵਿੱਚੋਂ ਇੱਕ ਛੋਟੀ ਜਿਹੀ ਗੰਢ ਨਿਕਲੀ, ਜਿਸ ਵਿੱਚ ਕੋਈ ਭਾਰੀ ਜਿਹੀ ਚੀਜ਼ ਬੰਨ੍ਹੀ ਹੋਈ ਸੀ। ਉਹ ਗੰਢ ਨੂੰ ਬਿਨਾਂ ਖੋਲ੍ਹੇ ਮੇਰੇ ਕੋਲ ਲੈ ਆਇਆ, ਕਿਉਂਕਿ ਉਹਨੇ ਕਈ ਵਾਰ ਪਹਿਲਾਂ ਮੈਥੋਂ ਮੇਰੀ ਗੁਆਚੀ ਹੋਈ ਗੰਢ ਬਾਰੇ ਸੁਣਿਆ ਹੋਇਆ ਸੀ। ਉਹਦਾ ਖ਼ਿਆਲ ਸੀ ਕਿ ਇਹ ਗੰਢ ਸ਼ਾਇਦ ਇਹੀ ਹੋਵੇ। ਜਦੋਂ ਮੈਂ ਉਹ ਗੰਢ ਵੇਖੀ ਤਾਂ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਮੈਂ ਸੋਚਿਆ ਕਿ ਜਦੋਂ ਕਿਸੇ ਦੇ ਚੰਗੇ ਦਿਨ ਆਉਣੇ ਹੁੰਦੇ ਆ ਤਾਂ ਪੁੱਠੀਆਂ ਵੀ ਸਿੱਧੀਆਂ ਹੋ ਜਾਂਦੀਆਂ। ਉਹ ਗੰਢ ਲੈ ਕੇ ਮੈਂ ਆਪਣੇ ਦੋਹਾਂ ਮਿੱਤਰਾਂ ਨੂੰ ਵਿਖਾਈ ਤੇ ਕਿਹਾ, "ਜਨਾਬ, ਮੇਰੀਆਂ ਗੱਲਾਂ 'ਤੇ ਸ਼ਾਇਦ ਤੁਸੀਂ ਕਦੇ ਸ਼ੱਕ ਹੀ ਕਰਦੇ, ਮੈਂ ਸੱਚ ਨਾ ਮੰਨਦੇ। ਉਹ ਪਰਮਾਤਮਾ ਬੜਾ ਬੇਅੰਤ ਹੈ। ਉਹਨੇ ਤੁਹਾਨੂੰ ਮੇਰੀ ਗੱਲ 'ਤੇ ਯਕੀਨ ਦਿਵਾਉਣ ਲਈ ਇਹ ਵੇਖੋ ਇੱਕ ਸਬੂਤ ਹੋਰ ਭੇਜਿਆ। ਇਹ ਗੰਢ ਉਹੀ ਹੈ ਜਿਹੜੀ ਮੈਂ ਧੂੜੇ ਦੇ ਆਟੇ ਵਿੱਚ ਲੁਕਾ ਕੇ ਰੱਖੀ ਸੀ। ਮੇਰਾ ਨਹੀਂ ਖ਼ਿਆਲ ਸੀ ਕਿ ਹੁਣ ਇਹ ਮੈਨੂੰ ਵਾਪਸ ਮਿਲੂਗੀ। ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਇਹ ਗਰੀਬ ਗੁਰਬਿਆਂ ਵਿੱਚ ਵੰਡ ਦੇਵਾਂ।" ਖ਼ਲੀਫ਼ਾ, ਜੋ ਸਾਦ ਦੇ ਭੇਸ ਵਿੱਚ ਸੀ, ਆਪਣੇ ਆਪ ਨੂੰ ਜ਼ਾਹਿਰ ਕਰਦਿਆਂ ਹੋਇਆਂ ਹਸਨ ਨੂੰ ਕਹਿਣ ਲੱਗਿਆ, "ਹਸਨ, ਤੇਰੀ ਕਹਾਣੀ ਸੁਣ ਕੇ ਮੈਨੂੰ ਇੰਨੀ ਖੁਸ਼ੀ ਹੋਈ ਕਿ ਮੈਂ ਦੱਸ ਨਹੀਂ ਸਕਦਾ। ਇਸ ਤੋਂ ਪਤਾ ਲੱਗਦਾ ਹੈ ਕਿ ਰੱਬ ਦੇ ਕੰਮ ਬੜੇ ਨਿਆਰੇ ਨੇ। ਜੋ ਚਾਹੇ ਤਾਂ ਉਹ ਕੱਖ ਤੋਂ ਲੱਖ ਕਰ ਸਕਦਾ ਹੈ। ਇੱਕ ਹੀਰਾ ਜਿਹੜਾ ਤੈਨੂੰ ਮੱਛੀ 'ਚੋਂ ਲੱਭਾ ਸੀ, ਅਸਲ ਵਿੱਚ ਮੈਂ ਖ਼ਜ਼ਾਨੇ ਲਈ ਖਰੀਦਿਆ ਸੀ। ਇੱਕ ਵਾਰ ਬੇੜੀ ਵਿੱਚ ਸੈਰ ਕਰਦਿਆਂ ਮੇਰੇ ਹੱਥੋਂ ਦਰਿਆ 'ਚ ਜਾ ਪਿਆ ਸੀ ਤੇ ਬੜੀਆਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਨਹੀਂ ਸੀ ਲੱਭਾ।" ਫਿਰ ਉਹਨੇ ਸਾਦੀ ਵੱਲ ਮੁੜ ਕੇ ਕਿਹਾ, "ਜੇ ਤੈਨੂੰ ਇਸ ਗੱਲ 'ਤੇ ਯਕੀਨ ਨਹੀਂ ਤਾਂ ਖ਼ਜ਼ਾਨਚੀ ਨੂੰ ਪੁੱਛ ਕੇ ਪੱਕਾ ਪਤਾ ਕਰ ਲੈ। ਫੇਰ ਤੈਨੂੰ ਪੂਰੀ ਤਰ੍ਹਾਂ ਯਕੀਨ ਬੱਝ ਜਾਊਗਾ ਕਿ ਸਿਰਫ਼ ਪੈਸਾ ਹੀ ਮਨੁੱਖ ਨੂੰ ਅਮੀਰ ਨਹੀਂ ਬਣਾ ਸਕਦਾ। ਅਮੀਰੀ ਗਰੀਬੀ ਸਭ ਰੱਬ ਦੇ ਹੱਥ ਵਿੱਚ ਹੈ।" ਆਪਣੀ ਕਹਾਣੀ ਖਤਮ ਹੁੰਦੀ ਹੈ, Rabb De Rang. ਅਗਲੀਆਂ ਸੋਹਣੀਆਂ ਮਜ਼ੇਦਾਰ ਕਹਾਣੀਆਂ ਨਾਲ ਫਿਰ ਮਿਲਾਂਗੇ, ਮਿਲਦੇ ਰਹਾਂਗੇ ਤੇ ਬਹੁਤ ਸਾਰਾ ਪਿਆਰ, ਆਸ਼ੀਰਵਾਦ, ਆਪਣਾ ਧਿਆਨ ਰੱਖਣਾ। ਰੱਬ ਰਾਖਾ। ਮੁੱਢਲੀ ਕਹਾਣੀ ਅਲਿਫ਼ ਲੈਲਾ।